ਫਤਿਹ ਪੰਥ ਕੀ ਜੀਤ ਰਾਜ ਕਰੇਗਾ ਖਾਲਸਾ ਸ੍ਰੀ ਅਕਾਲ ਤਖਤ ਸਭ ਮਹਾਨ ਹੈ ਸਿੱਖ ਪੰਥ ਦੀ शान ਹੈ ਗੁਰੂ ਸਾਹਿਬ ਦਾ ਫਰਮਾਨ ਹੈ ਹੋਵੋ ਕਤਰ ਮਿਲਾਓ ਮੇਰੇ ਭਾਈ ਦੁਬਦਾ ਦੂਰ ਕਰੋ ਰੇ ਬਲਾਏ ਹਰ ਨਾਮੇ ਕੇ ਹੋਵੋ ਜੋਰੀ ਗੁਰਮਖ ਬੈਸੋ ਸਫਾ ਵਿਸ਼ਾਏ ਅੱਜ ਲੋੜ ਹੈ ਸਾਨੂੰ ਆਪਣੇ ਅਕੀਦੇ ਦੇ ਨਾਲ ਜੁੜਨ ਦੀ ਅੱਜ ਲੋੜ ਹੈ ਸਾਨੂੰ ਅੰਦਰਲੀ ਚਿੰਗ ਜਗਾਉਣ ਦੀ ਪੰਤਾਂ ਤੋਂ ਫੇਰਨ ਦਾ ਯਤਨ ਕੀਤਾ ਗਿਆ ਸੀ ਸਾਹਿਬਜ਼ਾਦੇ ਨੂੰ ਜਿਨ੍ਹਾਂ ਦੀ ਉਮਰ ਸੱਤ ਤੇ 9 ਸਾਲ ਦੇ ਵਿਚਕਾਰ ਸੀ ਬੜੇ ਡਰਾਵੇ ਵੀ ਦਿੱਤੇ ਗਏ ਬਹੁਤ ਲਾਲਚ ਵੀ ਦਿੱਤੇ ਗਏ ਕਿ ਸਿਧਾਂਤਾਂ ਤੋਂ ਮੂੰਹ ਫੇਰ ਜਾਓ ਤੁਹਾਨੂੰ ਜੀਵਨ ਦਾਨ ਬਖਸ਼ਿਆ ਜਾਊਗਾ ਤੁਹਾਨੂੰ ਮਹਿਲ ਮਾੜੀਆਂ ਬਖਸ਼ੀਆਂ ਜਾਣਗੀਆਂ ਤੁਹਾਨੂੰ ਰਾਜ ਪਾਗ ਦਿੱਤੇ ਜਾਣਗੇ ਪਰ ਜੇ ਉਹਨਾਂ ਸੂਰਮੇ ਛੋਟੇ ਛੋਟੇ ਬਾਬਿਆਂ ਦੇ ਨਸਾਂ ਦੇ ਵਿੱਚ ਧੰਗੁਰ ਤੇਗ ਬਹਾਦਰ ਸਾਹਿਬ ਜੀ ਦਾ ਖੂਨ ਕਲਗੀਆਂ ਵਾਲੇ ਪੰਥ ਪ੍ਰਸਤ ਪੰਥ ਦੇ ਬਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਖੂਨ ਸੀ ਉਹਨਾਂ ਨੇ ਮੀਹਾਂ ਵਿੱਚ ਚਿੰਨਾ ਪਸੰਦ ਕਰ ਲਿਆ ਪਰ ਆਪਣੇ ਸਿਧਾਤਾਂ ਦੇ ਨਾਲ ਸਮਝੌਤਾ ਨਹੀਂ ਕਰਨਾ ਸਾਡਾ ਧੁਰਾ ਗੁਰੂ ਗ੍ਰੰਥ ਸਾਡਾ ਧੁਰਾ ਗੁਰੂ ਪੰਥ ਤੇ ਸਾਡਾ ਧਿਰ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਦੁਨੀਆਂ ਦੇ ਵਿੱਚ ਜਿਹੜਾ ਵੀ ਸਿੱਖ ਆਪਣੇ ਧੁਰੇ ਦੇ ਨਾਲ ਜੁੜਿਆ ਰਹੇਗਾ ਸ੍ਰੀ ਅਕਾਲ ਤਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜਿਆ ਰਹੇਗਾ ਉਹੀ ਬਚੇਗਾ ਅੱਜ ਦੀ ਲੜਾਈ ਟੈਂਕਾਂ ਤੋਪਾਂ ਦੀ ਲੜਾਈ ਨਹੀਂ ਹੈ ਅੱਜ ਦੀ ਲੜਾਈ ਸਿਧਾਂਤਾਂ ਦੀ ਲੜਾਈ ਹੈ ਸਾਨੂੰ ਆਪਸੀ ਦੂਸ਼ਣਬਾਜ਼ੀਆਂ ਤੋਂ ਉੱਪਰ ਉੱਟ ਕੇ ਇੱਕੋ ਨਿਸ਼ਾਨੇ ਦੀ ਇੱਕੋ ਹੁਕਮਨਾਮੇ ਦੀ ਇੱਕੋ ਸਿਧਾਂਤ ਦੀ ਗੱਲ ਕਰਕੇ ਉਸ ਸਿਧਾਂਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ ਨਹੀਂ ਤਾਂ ਦੁਬਧਾ ਵਿੱਚ ਫਸੇ ਹੋਏ ਜੋ ਆਪ ਵੀ ਪਿਸ ਜਾਵਾਂਗੇ ਤੇ ਜਵਾਬ ਨਹੀਂ ਦੇ ਪਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਆਪਣੀਆਂ ਪੀੜ੍ਹੀਆਂ ਨੂੰ ਕਿ ਅਸੀਂ ਤੁਹਾਡੀ ਬਾਹ ਕਿਹੜੀ ਰਾਜਨੀਤਿਕ ਪਾਰਟੀ ਨੂੰ ਫੜਾ ਕੇ ਗਏ ਸੀ ਹਾਸ ਜਦੋਂ ਲਿਖਿਆ ਜਾਏਗਾ ਸਾਧ ਸੰਗਤ ਜੀਓ ਤੁਹਾਡਾ ਮਾਰਿਆ ਹੋਇਆ ਹਾਂ ਦਾ ਨਾਰਾ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। ਇਹੀ ਆਸ ਤੇ ਉਮੀਦ ਕਰਦੀ ਹਾਂ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਟ ਕੇ ਜੋ ਅੰਦਰ ਪੰਥਕ ਦਰਦ ਸਾਡੇ ਅੰਦਰ ਭਰਿਆ ਪਿਆ ਉਹ ਚਿੰਗ ਨੂੰ ਜਗਾਈਏ ਇੱਕ ਪੰਥ ਪ੍ਰਸਤ ਲੀਡਰਸ਼ਿਪ ਪੈਦਾ ਕਰੀਏ ਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਸਾਡਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੀ ਸਾਡੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਸਾਡਾ ਬੜੀਆਂ ਕੁਰਬਾਨੀਆਂ ਨਾਲ ਅਸੀਂ ਲਿਆ ਕੋਈ ਵਿਅਕਤੀ ਮਾਤਰ ਵਿੱਚ ਮਾੜਾ ਹੋ ਸਕਦਾ ਪਰ ਸੰਸਥਾਵਾਂ ਕਦੇ ਮਾੜੀਆਂ ਨਹੀਂ ਹੁੰਦੀਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮੀਰੀ ਪੀਰੀ ਦੇ ਸਿਧਾਂਤ ਨਾਲ ਜੁੜੀਏ ਵੱਡੀ ਛਤਰੀ ਥੱਲੇ ਇਕੱਤਰ ਹੋਈਏ